ਪੇਸ਼ ਹੈ JasvirManguwal ਦੀ ਕਹਾਣੀ ਵਾਇਰਸ। ਮੈਂ ਗਲਵਜ਼ ਲਾਹ ਕੇ ਗਾਰਬੇਜ 'ਚ ਸੁੱਟ ਚੰਗੀ ਤਰ੍ਹਾਂ ਟੈਪ ਤੋਂ ਸਾਬਣ ਨਾਲ ਹੱਥ ਧੋਤੇ। ਲੰਚ ਕਿੱਟ ਚੁੱਕ ਕੈਫੇਟੇਰੀਏ ਵੱਲ ਚੱਲ ਪਈ। ਲੰਚ ਰੂਮ ਵਿੱਚ ਪਹੁੰਚੀ ਤਾਂ ਸਾਰੇ ਥੋੜ੍ਹੀ ਥੋੜ੍ਹੀ ਦੂਰੀ ਤੇ ਬੈਠੇ ਸਨ। ਮੈਨੂੰ ਆਉਂਦੀ ਦੇਖ ਜੋਤੀ ਬੋਲੀ, ਹਾਏ ਦੀਦੀ ਆ ਗਏ। ਜੋਤੀ ਕਿਵੇਂ, ਠੀਕ ਆ? ਕਹਿ ਮੈਂ ਬਾਕੀਆਂ ਨੂੰ ਵੀ ਉੱਚੀ ਦੇਣੀ ਹੈਲੋ ਕੀਤੀ। ਲੰਚ ਕਿੱਟ ਟੇਬਲ ਤੇ ਰੱਖ ਟਿਫਨ ਕੱਢ ਮੈਂ ਸਾਗ ਤੇ ਰੋਟੀ ਮਾਈਕ੍ਰੋਵੇਵ ਵਿੱਚ ਰੱਖ ਗਰਮ ਕਰਨ ਲੱਗ ਪਈ। ਦੀਦੀ ਕੀ ਲੈ ਕੇ ਆਏ ਹੋ? ਸਮੈਲ ਬਹੁਤ ਵਧੀਆ ਆ ਰਹੀ ਹੈ, ਜੋਤੀ ਨੇ ਪੁੱਛਿਆ। ਮੈਂ ਸਾਗ ਤੇ ਮੱਕੀ ਦੀ ਰੋਟੀ ਉਸ ਦੀ ਪਲੇਟ ਵਿੱਚ ਰੱਖ ਦਿੱਤੀ। ਮੈਂ ਸੁਰਜੀਤ ਆਂਟੀ ਤੇ ਸਿੱਧੂ ਆਂਟੀ ਨੂੰ ਵੀ ਪੁੱਛਿਆ, ਪਰ ਉਹਨਾਂ ਨੇ ਲੈਣ ਤੋਂ ਨਾਂਹ ਕਰਤੀ। ਸਿੱਧੂ ਆਂਟੀ ਜੋਤੀ ਨੂੰ ਹੜਬ ਹੜਬ ਕਰਕੇ ਖਾਂਦੀ ਨੂੰ ਦੇਖ ਹੱਸਣ ਲੱਗ ਪਈ। ਉਹ ਘਰੋਂ ਲਿਆਂਦੇ ਸੈਂਡਵਿਚ ਦੇ ਨਾਲ ਸਾਗ ਤੇ ਮੱਕੀ ਦੀ ਰੋਟੀ ਬੜੇ ਸਵਾਦ ਨਾਲ ਖਾ ਰਹੀ ਸੀ। ਦੇਸੀ ਘਿਓ ਨੇ ਚਾਰੇ ਪਾਸੇ ਮਹਿਕਾਂ ਖਿੰਡਾਈਆਂ ਪਈਆਂ ਸੀ। ਰੋਜ਼ ਯੂਟਿਊਬ ਤੋਂ ਨਵੇਂ-ਨਵੇਂ ਖਾਣੇ ਬਣਾਉਂਦੇ ਸਿੱਖਦੀ, ਬਣਾ ਕੇ ਲਿਆਉਂਦੀ ਤੇ ਚਾਈਂ ਚਾਈਂ ਸਾਰਿਆਂ ਨੂੰ ਪੁੱਛਦੀ, ਤੁਸੀਂ ਲੈਣਾ, ਤੁਸੀਂ ਲੈਣਾ? ਸਾਗ, ਕੜ੍ਹੀ ਤੇ ਮਾਂਹ ਦੀ ਦਾਲ ਉਹਨੂੰ ਮੇਰੇ ਹੱਥ ਦੀ ਪਸੰਦ ਆਉਂਦੀ। ਅੱਜ ਲੰਚ ਰੂਮ ਵਿੱਚ ਪਹਿਲਾਂ ਵਰਗੀ ਚਹਿਲ ਪਹਿਲ ਨਹੀਂ ਸੀ। ਇਹ ਉਹ ਥਾਂ ਏ ਜਿੱਥੇ ਵਿਆਹ ਵਰਗਾ ਮਾਹੌਲ ਹੁੰਦਾ ਸੀ। ਕੋਈ ਬੇਸਣ, ਕੋਈ ਲੱਡੂ ਜਲੇਬੀ, ਕੋਈ ਖੋਏ ਦੀਆਂ ਪਿੰਨੀਆਂ, ਤਰ੍ਹਾਂ ਤਰ੍ਹਾਂ ਦੇ ਆਲੂ, ਗੋਭੀ, ਬਰੋਕਲੀ ਤੇ ਕਈ ਹੋਰ ਚੀਜ਼ਾਂ ਦੇ ਪਰੌਂਠੇ ਬਣਾ ਕੇ ਲਿਆਉਂਦੇ ਤੇ ਸਾਰੇ ਵੰਡ ਕੇ ਖਾਂਦੇ। ਪੰਜਾਬੀ ਖਾਣੇ ਦੇ ਨਾਲ ਨਾਲ ਅਸੀਂ ਨਲਨੀ ਆਂਟੀ ਕੋਲੋਂ ਗੁਜਰਾਤੀ ਖਾਣਾ ਬਣਾਉਣਾ ਵੀ ਸਿੱਖ ਲਿਆ ਸੀ। ਕੋਈ ਮਨਚੂਰੀਅਨ ਤੇ ਕੋਈ ਇਡਲੀ ਸਾਂਬਰ ਬੜੇ ਬਣਾ ਕੇ ਲਿਆਉਂਦਾ। ਇੱਕ ਦੂਜੇ ਦੇ ਸਮਾਨ ਨਾਲ ਸਾਡੀਆਂ ਪਲੇਟਾਂ ਭਰੀਆਂ ਰਹਿੰਦੀਆਂ। ਗੋਰੀਆਂ ਖਾਣੇ ਦੀ ਸਮੈਲ ਦੀ ਤਾਰੀਫ ਕਰਦੀਆਂ। ਜਦੋਂ ਅਸੀਂ ਕਹਿਣਾ ਤੁਸੀਂ ਲੈ ਲਵੋ ਤਾਂ ਕਹਿੰਦੀਆਂ ਤੁਹਾਡਾ ਫੂਡ ਸਪਾਈਸੀ ਬਹੁਤ ਹੁੰਦਾ। ਕਈ ਵਾਰ ਜੋਤੀ ਬਟਰ ਚਿਕਨ ਤੇ ਰਾਈਸ ਬਣਾ ਕੇ ਲਿਆਉਂਦੀ ਤਾਂ ਘੱਟ ਸਪਾਈਸੀ ਦੇਖ ਕੇ ਖਾ ਵੀ ਲੈਂਦੀਆਂ। ਉਹ ਸਮੋਸੇ ਬਹੁਤ ਪਸੰਦ ਕਰਦੀਆਂ, ਪਰ ਕਈ ਵਾਰੀ ਦੂਜੇ ਦਿਨ ਢਿੱਡ ਫੜ ਫੜ ਸ਼ਿਕਾਇਤ ਵੀ ਕਰਦੀਆਂ। ਉਹ ਲੰਚ ਵਿੱਚ ਸੈਂਡਵਿਚ, ਇੱਕ ਫਿਸ਼ ਜਾਂ ਚਿਕਨ ਦਾ ਪੀਸ ਤੇ ਸਲਾਦ ਹੀ ਲੈ ਕੇ ਆਉਂਦੀਆਂ। ਸਲਾਦ ਖਾਂਦੀਆਂ ਦੇਖ ਅਸੀਂ ਹੱਸਦੀਆਂ ਕਿ ਪਤਾ ਨਹੀਂ ਹਰ ਰੋਜ਼ ਘਾਹ ਫੂਸ ਹੀ ਕਿਵੇਂ ਖਾਈ ਜਾਂਦੀਆਂ ਨੇ। ਸਾਨੂੰ ਗੋਰੀਆਂ ਨੂੰ ਫੂਡ ਲੈਣ ਲਈ ਪੁੱਛਦੀਆਂ ਦੇਖ ਜੋਗਿੰਦਰ ਦੀਦੀ ਅਕਸਰ ਕਹਿੰਦੀ, ਵੀਹ ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੀ ਨੂੰ, ਸੁੱਕੀ ਸਾਦੀ ਹੈਲੋ ਹਾਏ ਰੱਖੀ ਦੀ ਇਹਨਾਂ ਨਾਲ, ਐਵੇਂ ਨਾ ਪੁੱਛੀ ਜਾਇਆ ਕਰੋ। ਜੇ ਕਿਸੇ ਨੂੰ ਤੁਹਾਡੇ ਫੂਡ ਤੋਂ ਅਲਰਜੀ ਹੋ ਗਈ ਤਾਂ ਲੈਣੇ ਦੇ ਦੇਣੇ ਪੈ ਜਾਣਗੇ। ਖਾਣਾ ਖਾਂਦਿਆਂ ਅਸੀਂ ਹਾਸਾ ਠੱਠਾ ਕਰਦੀਆਂ, WhatsApp ਤੇ ਟਿਕਟੋਕ ਦੇ ਵੀਡੀਓ ਸ਼ੇਅਰ ਕਰਦੀਆਂ। ਗੋਰੀਆਂ ਸਾਨੂੰ ਪੰਜਾਬੀ ਬੋਲਦੀਆਂ ਦੇਖ ਇਤਰਾਜ਼ ਕਰਦੀਆਂ। ਉਹਨਾਂ ਨੂੰ ਲੱਗਦਾ ਕਿ ਅਸੀਂ ਉਹਨਾਂ ਦਾ ਮਜ਼ਾਕ ਉਡਾਉਂਦੀਆਂ ਹਾਂ। ਸਾਡੀ ਮੈਨੇਜਰ ਕੋਲ ਸ਼ਿਕਾਇਤ ਕਰਦੀਆਂ।
ਵਰਕ ਪਲੇਸ ਤੇ ਅੰਗਰੇਜ਼ੀ ਬੋਲਣੀ ਹੈ, ਪੰਜਾਬੀ ਬੋਲਣੀ ਅਲਾਊਡ ਨਹੀਂ ਹੈ। ਦੀਦੀ ਸਾਨੂੰ ਮਿੱਠਾ ਜਿਹਾ ਝਟਕਦੀ। ਅਸੀਂ ਥੋੜ੍ਹਾ ਚਿਰ ਅਮਲ ਕਰਦੀਆਂ, ਫਿਰ ਪੰਜਾਬੀ ਬੋਲਣ ਲੱਗ ਪੈਂਦੀਆਂ। ਕਈ ਵਾਰ ਤਾਂ ਅਸੀਂ ਟਿਕਟੌਕ ਤੇ ਸ਼ਿਲਪਾ ਸ਼ੈਟੀ ਦੀ ਵੀਡੀਓ ਦਿਖਾ ਦੀਦੀ ਨੂੰ ਵੀ ਨਾਲ ਰਲਾ ਲੈਂਦੀਆਂ, ਪਰ ਜਦ ਉਸ ਨੂੰ ਯਾਦ ਆਉਂਦਾ, ਉਹ ਸਖਤੀ ਨਾਲ ਸਾਨੂੰ ਰੋਕਦੀ। ਇਸ ਕੇਅਰ ਹੋਮ ਵਿੱਚ ਇੱਕ ਪਾਕਿਸਤਾਨੀ, ਇੱਕ ਗੁਜਰਾਤੀ ਤੇ ਕੁਝ ਗੋਰੀਆਂ ਤੋਂ ਬਿਨਾਂ ਬਾਕੀ ਸਾਰਾ ਸਟਾਫ ਪੰਜਾਬੀ ਸੀ। ਗੋਰੀਆਂ ਇਸ ਟਾਊਨ ਦੀਆਂ ਰਹਿਣ ਵਾਲੀਆਂ ਸਨ। ਬਾਕੀ ਡਾਕਟਰ, ਨਰਸਾਂ, manager, health care worker, laundry, housekeeping, ਸਾਰਾ ਸਟਾਫ ਬਾਹਰੋਂ ਆਉਂਦਾ ਸੀ। ਇਹ ਇੱਕ ਪ੍ਰਾਈਵੇਟ ਕੇਅਰ ਹੋਮ ਹੋਣ ਕਰਕੇ ਮਹਿੰਗਾ ਸੀ। ਇੱਥੇ ਰਹਿਣ ਲਈ ਵੀ ਵੱਡੀਆਂ ਵੱਡੀਆਂ ਜੋਬਾਂ ਤੋਂ ਰਿਟਾਇਰਡ ਜਾਂ ਵੱਡੇ ਵੱਡੇ ਫਾਰਮਰ ਹੀ ਆਉਂਦੇ ਸਨ। ਅੱਜ ਕੱਲ੍ਹ ਕੇਅਰ ਹੋਮ ਵਿੱਚ ਅਜੀਬ ਤਰ੍ਹਾਂ ਦੀ ਦਹਿਸ਼ਤ ਪਸਰੀ ਹੋਈ ਸੀ। ਕਰੋਨਾ ਵਾਇਰਸ ਚੀਨ ਤੋਂ ਹੁੰਦਾ ਹੋਇਆ ਇਟਲੀ, ਫਰਾਂਸ, ਇੰਗਲੈਂਡ ਤੇ ਹੋਰ ਦੁਨੀਆ ਦੇ ਦੇਸ਼ਾਂ ਵਿੱਚ ਬਹੁਤ ਹੀ ਤੇਜ਼ੀ ਨਾਲ ਫੈਲ ਰਿਹਾ ਸੀ। ਕੈਨੇਡਾ ਵਿੱਚ ਵੀ ਜਿਹੜੇ ਪ੍ਰੋਵਿੰਸਸ ਵਿੱਚ ਇੰਟਰਨੈਸ਼ਨਲ ਫਲਾਈਟਸ ਆਉਂਦੀਆਂ ਸਨ, ਉੱਥੇ ਬਹੁਤ ਤੇਜ਼ੀ ਨਾਲ ਕੇਸ ਵੱਧ ਰਹੇ ਸਨ। ਵੈਨਕੂਵਰ, ਟੋਰਾਂਟੋ, ਮੌਂਟਰੀਅਲ, ਕੈਲਗਰੀ ਬੁਰਾ ਹਾਲ ਸੀ। ਸਾਡੇ ਇੱਥੇ ਜਿੰਨੇ ਕੇਸ ਸੀ, ਸਾਰੇ ਟਰੈਵਲ ਹਿਸਟਰੀ ਵਾਲੇ ਹੀ ਸਨ। ਲੰਚ ਬ੍ਰੇਕ ਖਤਮ ਹੋ ਚੁੱਕੀ ਸੀ। ਸਾਰੇ ਆਪਣੇ ਆਪਣੇ ਕੰਮ ਤੇ ਜਾ ਚੁੱਕੇ ਸੀ। ਕੰਮ ਖਤਮ ਕਰ ਮੈਂ ਗਲਵਜ਼ ਗਾਰਬੇਜ ਵਿੱਚ ਸੁੱਟ ਟੈਪ ਤੇ ਚੰਗੀ ਤਰ੍ਹਾਂ ਸੋਪ ਨਾਲ ਹੱਥ ਧੋਤੇ। ਚੇਂਜ ਰੂਮ ਵਿੱਚ ਕੱਪੜੇ ਬਦਲੇ, ਲੰਚ ਕਿੱਟ ਚੁੱਕ ਬਾਹਰ ਵੱਲ ਜਾਂਦਿਆਂ ਹੱਥਾਂ ਤੇ ਸੈਨੀਟਾਈਜ਼ਰ ਲਾਇਆ ਤੇ ਬਾਹਰ ਨਿਕਲ ਗਈ। ਬਾਹਰ ਸਨੋ ਪੈ ਰਹੀ ਸੀ। ਜਦੋਂ ਨਵੀਂ ਨਵੀਂ ਕੈਨੇਡਾ ਆਈ ਸੀ ਤਾਂ ਬਹੁਤੇ ਇਹੀ ਆਖਣ, ਇੱਥੇ ਤਿੰਨ ਡਬਲਿਊ ਵਰਕ, ਵੈਦਰ ਤੇ ਵਾਈਫ ਦਾ ਪਤਾ ਨਹੀਂ ਕਦੋਂ ਖਰਾਬ ਹੋ ਜੇ। ਮੈਨੂੰ ਇਹ ਗੱਲ ਭੋਰਾ ਚੰਗੀ ਨਾ ਲੱਗਦੀ। ਮੈਂ ਭੱਜ ਕੇ ਆਪਣੀ ਕਾਰ ਵਿੱਚ ਬੈਠ ਗਈ। ਲੰਚ ਕਿੱਟ ਚੋਂ ਕੱਢ ਫੋਨ ਚੈੱਕ ਕੀਤਾ। ਸਰੀ ਤੋਂ ਦੀਪੀ ਦੀਆਂ ਵੀ ਕਈ ਮਿਸ ਕਾਲਾਂ ਸਨ, ਘਰ ਤੋਂ ਵੀ ਕਈ ਕਾਲਾਂ ਆ ਚੁੱਕੀਆਂ ਸਨ। ਰੋਜ਼ ਵਾਂਗ ਪਹਿਲਾਂ ਮੈਂ ਬੱਚਿਆਂ ਨੂੰ ਫੋਨ ਕੀਤਾ ਤਾਂ ਰਵਨੀਤ ਨੇ ਫੋਨ ਚੁੱਕਿਆ। ਅਜੇ ਗੱਲ ਕਰਨ ਹੀ ਲੱਗੀ ਸੀ ਕਿ ਅਰਮਾਨ ਨੇ ਫੋਨ ਖੋਹ ਲਿਆ ਕਿ ਪਹਿਲਾਂ ਮੈਂ ਗੱਲ ਕਰਨੀ ਹੈ। ਪ੍ਰਦੀਪ ਪਿੱਛੇ ਬੋਲ ਰਹੇ ਸੀ ਕਿ ਲੜੋ ਨਾ, ਵਾਰੀ-ਵਾਰੀ ਗੱਲ ਕਰ ਲਵੋ, ਮੰਮਾ ਘਰ ਹੀ ਤਾਂ ਆ ਰਹੇ ਨੇ, ਘਰ ਆਉਣ ਤੇ ਗੱਲ ਕਰ ਲੈਣਾ। ਦੋਵਾਂ ਨੇ ਲਵ you love you ਮੰਮਾ ਕਹਿ ਫੋਨ ਕੱਟ ਦਿੱਤਾ। ਕਾਰ ਗਰਮ ਹੋ ਚੁੱਕੀ ਸੀ। ਮੈਂ ਦੀਪੀ ਨੂੰ ਕਾਲ ਲਾ ਕਾਰ ਤੋਰ ਲਈ। ਦੀਦੀ, ਹੋ ਗਈ ਛੁੱਟੀ? ਬੱਚੇ ਕਿੱਦਾਂ? ਭਾਜੀ, ਤੁਹਾਡੀ ਸਿਹਤ ਕਿੱਦਾਂ? ਇੱਕੋ ਸਾਹ ਕਿੰਨੇ ਸਵਾਲ ਦਾਗ ਦਿੱਤੇ। ਉਸ ਨੂੰ ਮੇਰੀ ਛੁੱਟੀ ਦਾ ਟਾਈਮ ਪਤਾ ਹੈ। ਇਸ ਸਮੇਂ ਰੋਜ਼ ਫੋਨ ਕਰਦੀ ਹੈ। ਉਸ ਨਾਲ ਗੱਲ ਕਰਦਿਆਂ ਮੇਰਾ ਸਫ਼ਰ ਵੀ ਕੱਟ ਜਾਂਦਾ। ਉਹ ਆਲੇ ਦੁਆਲੇ ਤੇ ਸਾਰੀਆਂ ਰਿਸ਼ਤੇਦਾਰੀਆਂ ਦੀਆਂ ਖਬਰਾਂ ਦੇ ਦਿੰਦੀ। ਦੀਦੀ, ਤੁਹਾਨੂੰ ਪਤਾ ਕਰੋਨਾ ਵਾਇਰਸ ਕਰਕੇ ਕਿੰਨੀਆਂ ਮੌਤਾਂ ਹੋਈਆਂ? ਹਾਂ, ਮੈਨੂੰ ਪਤਾ। ਮੈਂ ਸੀ ਬੀ ਸੀ ਤੇ ਬੀ ਬੀ ਸੀ ਤੇ ਰੋਜ਼ ਖਬਰਾਂ ਦੇਖਦੀ ਹਾਂ। ਉਹ ਅਸਲ ਵਿੱਚ ਤਾਂ ਉਹ ਪੁੱਛਣਾ ਚਾਹੁੰਦੀ ਸੀ ਕਿ ਮੈਂ ਉਸ ਵੱਲੋਂ ਭੇਜੀਆਂ ਸਾਰੀਆਂ ਵੀਡੀਓ ਦੇਖੀਆਂ।
ਹਾਂ ਸੱਚ ਦੀਦੀ, ਸਾਡੇ ਇੱਥੇ ਤਾਂ ਪੰਜਾਬੀ ਸਟੋਰਾਂ ਤੋਂ ਗਰੋਸਰੀ ਖਤਮ ਹੋ ਗਈ। ਲੋਕਾਂ ਨੇ ਆਟੇ ਦੇ ਕਿੰਨੇ ਕਿੰਨੇ ਬੈਗ ਇਕੱਠੇ ਕਰ ਲਏ। ਗੱਲ ਕੀ, ਇੱਥੇ ਤਾਂ ਆਟਾ, ਚੌਲ, ਬੇਸਣ, ਮੈਦਾ, ਖੰਡ ਹਰ ਚੀਜ਼ ਜਮ੍ਹਾਂ ਕਰ ਲਈ। ਕਈ ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਿਆ। ਕਹਿੰਦੇ ਜੇ ਚੀਨ ਵਾਂਗ ਬੰਦ ਹੋ ਗਿਆ ਤਾਂ ਫੇਰ ਕੀ ਕਰਾਂਗੇ? ਸਰੀ, ਟੋਰਾਂਟੋ, ਕੈਲਗਰੀ ਲੋਕਾਂ ਦੀਆਂ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਸਟੋਰ 'ਤੇ ਲੱਗੀਆਂ ਹੋਈਆਂ। ਲੋਕੀ ਆਪਸ 'ਚ ਲੜ ਪਏ। ਕਈ ਪੰਜਾਬੀ ਸਟੋਰਾਂ ਵਾਲਿਆਂ ਨੇ ਤਾਂ ਕੀਮਤਾਂ ਹੀ ਵਧਾ ਤੀਆਂ। ਕਈ ਲੋਕ ਵੀਡੀਓ ਪਾ ਪਾ ਦੱਸ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਔਖੇ ਸਮੇਂ ਕੀਮਤਾਂ ਵਧਾਈਆਂ ਨਾ, ਉਹਨਾਂ ਨੂੰ ਜੁਰਮਾਨਾ ਹੋਊਗਾ। ਪਰ ਪਤਾ ਨਹੀਂ ਦੀਦੀ, ਲੋਕੀ ਤਾਂ ਕਮਲੇ ਹੋਏ ਪਏ ਨੇ। ਉੱਧਰ ਗੋਰਿਆਂ ਨੇ ਵੀ ਦੇਖੋ ਦੇਖੀ ਆਂਡੇ, ਬ੍ਰੈਡ ਤੇ ਟਾਇਲਟ ਪੇਪਰਾਂ ਦੀਆਂ ਬੱਗੀਆਂ ਭਰ ਲਈਆਂ। ਸਾਡੇ ਤਾਂ ਸਾਰੇ ਸਟੋਰਾਂ 'ਤੇ ਸੈਨੀਟਾਈਜ਼ਰ ਹੀ ਖਤਮ ਹੋ ਗਿਆ। ਹੁਣ ਤਾਂ ਕਾਸਕੋ ਵਾਲੇ ਵੀ ਪਰ ਫੈਮਿਲੀ ਦੋ ਦੋ ਟਾਇਲਟ ਪੇਪਰ ਤੇ ਪੇਪਰ ਟਾਵਲ ਦਿੰਦੇ ਨੇ। ਉਹ ਸਾਰਾ ਕੁਝ ਇੱਕੋ ਸਾਹੇ ਕਹਿ ਗਈ। ਬਾਹਰ ਪੁਲਿਸ ਦੀ ਕਾਰ ਲੰਘ ਕੇ ਗਈ ਹੈ ਤਾਂ ਮੈਂ ਆਪਣੀ ਸਪੀਡ ਦੇਖਣ ਲੱਗ ਪਈ। ਸਪੀਡ ਠੀਕ ਸੀ। ਪੁਲਿਸ ਦੀ ਕਾਰ ਨੇ ਪਾਸ ਕੀਤਾ। ਡਰ ਜਾਈਦਾ ਕਿਤੇ ਟਿਕਟ ਹੀ ਨਾ ਮਿਲ ਜਾਵੇ। ਸਾਰੇ ਦਿਨ ਦੀ ਦਿਹਾੜੀ ਲੱਗੀ ਖੂਹ 'ਚ ਪੈ ਜਾਂਦੀ ਹੈ। ਟਿਕਟ ਦੇਣ ਜਾਣਾ ਪੈਂਦਾ, ਡਾਲਰ ਵੀ ਜਾਂਦੇ ਆ, ਪੁਆਇੰਟ ਕੱਟੇ ਜਾਣ ਦਾ ਡਰ ਵੱਖਰਾ। ਨਾ ਗੱਲ ਤਾਂ ਤੁਸੀਂ ਬਲੂਟੁੱਥ ਨਾਲ ਹੀ ਕਰਦੇ ਹੋਵੋਗੇ। ਖਿਆਲ ਰੱਖਿਆ ਕਰੋ ਦੀਦੀ, ਕਮਾਈਆਂ ਕਰਨੀਆਂ ਕਿਹੜਾ ਸੌਖੀਆਂ ਨੇ। ਹਾਂ ਭੈਣੇ, ਸਵੇਰੇ ਪੰਜ ਵਜੇ ਉੱਠਦੀ ਹਾਂ, ਬੱਚਿਆਂ ਨੂੰ ਸੁੱਤਿਆਂ ਛੱਡ ਛੇ ਵਜੇ ਇੱਥੇ ਪਹੁੰਚ ਜਾਂਦੀ ਹਾਂ। ਮੈਂ ਘਰ ਵੜਦੀ ਹਾਂ, ਪ੍ਰਦੀਪ ਘਰੋਂ ਤੁਰ ਪੈਂਦਾ। ਹੁਣ ਕਰੋਨਾ ਕਰਕੇ ਕਿੰਨਾ ਡਰ ਬਣਿਆ ਹੋਇਆ, ਮੈਂ ਫਿਕਰਮੰਦੀ ਨਾਲ ਕਿਹਾ। ਹਾਂ ਦੀਦੀ, ਇਹ ਚੀਨੇ ਮਰ ਜਾਣੇ ਆਪ ਤਾਂ ਗੰਦਮੰਦ ਖਾਈ ਜਾਂਦੇ ਨੇ, ਪੂਰੀ ਦੁਨੀਆ ਨੂੰ ਵਖਤ ਪਾਇਆ ਹੋਇਆ। ਇੱਦਾਂ ਨਹੀਂ ਕਹੀਦਾ, ਹਰ ਦੇਸ਼ ਦਾ ਆਪਣਾ ਫੂਡ ਹੁੰਦਾ ਹੈ, ਜ਼ਰੂਰੀ ਤਾਂ ਨਹੀਂ ਉਹਨਾਂ ਨੂੰ ਸਾਡਾ ਫੂਡ ਪਸੰਦ ਆਵੇ। ਮੈਂ ਉਹਨੂੰ ਟੋਕਦਿਆਂ ਪੁੱਛਿਆ। ਤੁਹਾਨੂੰ ਨਹੀਂ ਪਤਾ ਦੀਦੀ, ਇਹ ਜਿਉਂਦੇ ਜਾਨਵਰ ਹੀ ਖਾਈ ਜਾਂਦੇ ਨੇ। ਕੀੜੇ ਮਕੌੜੇ, ਸੱਪ, ਡੱਡੂ, ਕੁੱਤੇ, ਬਿੱਲੇ, ਪਤਾ ਨਹੀਂ ਕੀ ਕੀ ਖਾਈ ਜਾਂਦੇ ਨੇ। ਤੁਸੀਂ ਸੁਪਰ ਸਟੋਰ 'ਤੇ ਨਹੀਂ ਦੇਖਿਆ ਕਿਵੇਂ ਸ਼ੀਸ਼ੇ 'ਚ ਜਿਉਂਦੇ ਜੀ ਪਏ ਹੁੰਦੇ ਸੀ? ਉਹ ਸਾਰੇ ਇਹੀ ਖਾਂਦੇ ਨੇ, ਤਾਂ ਹੀ ਤਾਂ ਬਿਮਾਰੀ ਫੈਲੀ ਹੈ। ਉਸ ਨੇ ਯਕੀਨ ਨਾਲ ਜ਼ੋਰ ਦੇ ਕੇ ਕਿਹਾ। ਮੈਂ ਗੱਲ ਨੂੰ ਹੋਰ ਪਾਸੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਚੀਨਿਆਂ ਪ੍ਰਤੀ ਗੁੱਸੇ ਨਾਲ ਭਰੀ ਪੀਤੀ ਪਈ ਸੀ। ਹਰ ਸਾਲ ਹੀ ਕੋਈ ਨਾ ਕੋਈ ਵਾਇਰਸ ਆਉਂਦਾ ਹੈ। ਪਿਛਲੇ ਸਾਲ ਐਬੋਲਾ ਸੀ, ਕਦੇ ਸਵਾਈਨ ਫਲੂ, ਕਦੇ ਸਾਰਸ ਤੇ ਕਦੇ ਸਪੈਨਿਸ਼ ਫਲੂ। ਮੈਂ ਫੇਰ ਗੱਲ ਹੋਰ ਪਾਸੇ ਪਾ ਦਿੱਤੀ। ਚੱਲ ਛੱਡ, ਤੂੰ ਦੱਸ, ਮੰਮੀ ਡੈਡੀ ਠੀਕ ਨੇ? ਤੁਹਾਡੇ ਬਹੁਤ ਕੇਸ ਆ ਰਹੇ ਨੇ, ਬਹੁਤ ਮੌਤਾਂ ਹੋ ਰਹੀਆਂ ਨੇ।
ਸਾਰੇ ਖਿਆਲ ਰੱਖਿਆ ਕਰੋ, ਖਾਸ ਕਰਕੇ ਮੰਮੀ ਡੈਡੀ ਨੂੰ ਜ਼ਿਆਦਾ ਖਤਰਾ ਹੈ। ਸਾਰੇ ਠੀਕ ਨੇ ਦੀਦੀ, ਸਾਡੀ ਕਿੱਥੇ ਸੁਣਦੇ, ਆਪਣੀ ਮਰਜ਼ੀ ਕਰਦੇ ਨੇ। ਚੱਲ ਮੈਂ ਵੀ ਫੋਨ ਕਰਾਂਗੀ ਉਹਨਾਂ ਨੂੰ ਕਿ ਉਹ ਬਾਹਰ ਨਾ ਜਾਣ, ਸ਼ਾਇਦ ਮੇਰੀ ਮੰਨ ਲੈਣ। ਮੰਮੀ ਕਹਿੰਦੀ ਸੀ ਕਿ ਆਪਣੀ ਦੀਦੀ ਨੂੰ ਕਹੀਂ ਉਹ ਵੀ ਗਰੋਸਰੀ ਕਰ ਲੇ, ਪਤਾ ਨਹੀਂ ਕਿੰਨਾ ਚਿਰ ਇੱਦਾਂ ਰਹੇ। ਕੋਈ ਨਾ, ਕਰ ਲਾਂਗੀ। ਦੀਦੀ, ਸੁਣਿਆ ਚੀਨ ਜਿੰਨਾ ਲੋਕਾਂ ਨੂੰ ਕਰੋਨਾ ਹੁੰਦਾ, ਗੌਰਮੈਂਟ ਉਹਨਾਂ ਨੂੰ ਮਾਰੀ ਜਾਂਦੀ ਹੈ, ਗੱਲ ਬਾਹਰ ਨਹੀਂ ਆਉਣ ਦਿੰਦੇ। ਉਸ ਦੀ ਸੂਈ ਮੁੜ ਚੀਨ ਤੇ ਚਲੀ ਗਈ। ਤੂੰ ਡਬਲਿਊ ਟੀ ਓ 'ਚ ਲੱਗੀ ਐ ਜਿਹੜੀ ਅੰਦਰ ਦੀਆਂ ਖਬਰਾਂ ਰੱਖਦੀ ਐ, ਐਵੇਂ ਨਾ WhatsApp ਤੇ ਆਈਆਂ ਵੀਡੀਓ ਦੇਖ ਕੇ ਦਿਮਾਗ ਖਰਾਬ ਕਰਿਆ ਕਰ। ਬਾਕੀ ਹਰ ਗੌਰਮੈਂਟ ਦੀਆਂ ਕੁਝ ਪਾਲਿਸੀਆਂ ਹੁੰਦੀਆਂ, ਸਾਡੇ ਦੇਸ਼ 'ਚ ਘੱਟ ਗਿਣਤੀਆਂ ਨਾਲ ਕੀ ਹੁੰਦਾ, ਆਉਂਦਾ ਬਾਹਰ ਕਿਤੇ ਮੀਡੀਆ ਦਵਾ ਦਿੰਦਾ। ਤੈਨੂੰ ਪਤਾ ਚੀਨ ਨੇ ਕੁਝ ਦਿਨਾਂ 'ਚ ਹੀ ਬਹੁਤ ਵੱਡਾ ਹਸਪਤਾਲ ਬਣਾਤਾ। ਭਾਰਤ ਤਾਂ ਬਸ ਥਾਲੀਆਂ ਤਾਲੀਆਂ ਵਜਾਉਣ ਜੋਗਾ ਹੀ ਹੈ, ਇੰਨੀ ਛੇਤੀ ਅਮਰੀਕਾ ਕੈਨੇਡਾ ਵੀ ਨਹੀਂ ਬਣਾ ਸਕਦੇ। ਮੈਨੂੰ ਘਰੋਂ ਕਾਲ ਆਉਣ ਲੱਗੀ। ਮੈਂ ਦੀਪੀ ਨੂੰ ਅਗਲੇ ਦਿਨ ਫੋਨ ਕਰਨ ਦਾ ਆਖ ਫੋਨ ਘਰੋਂ ਆ ਰਹੀ ਕਾਲ ਅਟੈਂਡ ਕੀਤੀ। ਘਰ ਪਹੁੰਚ ਮੈਂ ਕਿਚਨ ਵਿੱਚ ਲੰਚ ਕਿੱਟ ਰੱਖ ਉੱਥੇ ਹੀ ਸਾਬਣ ਨਾਲ ਹੱਥ ਧੋਤੇ। ਅੰਦਰੋਂ ਧੋਤੇ ਕੱਪੜੇ ਲੈ ਨਹਾਉਣ ਲਈ ਜਾਣ ਲੱਗੀ ਤਾਂ ਰਵਨੀਤ ਤੇ ਅਰਮਾਨ ਰੋਜ਼ ਵਾਂਗ ਮੇਰੇ ਕੋਲੇ ਭੱਜੇ ਆਏ। ਮੈਂ ਖਿੱਝ ਕੇ ਕਿਹਾ, ਪਰੇ ਰਹੋ, ਮੈਂ ਨਹਾ ਕੇ ਆਉਂਦੀ ਹਾਂ। ਪ੍ਰਦੀਪ ਮੇਰੇ ਘਰ ਪਹੁੰਚਦਿਆਂ ਹੀ ਚਲਾ ਗਿਆ। ਮੈਂ ਨਹਾ ਕੇ ਬਾਹਰ ਆਈ ਤਾਂ ਦੋਵੇਂ ਬੱਚੇ ਕਾਰਡ ਲੈ ਕੇ ਮੇਰੇ ਵੱਲ ਭੱਜੇ ਆਏ। It's for you ਮੰਮਾ। ਮੈਂ ਕਾਰਡ ਫੜ ਦੋਹਾਂ ਨੂੰ ਪਿਆਰ ਕੀਤਾ। ਨਵਰੀਤ ਰੋਜ਼ ਮੇਰੇ ਲਈ ਕਾਰਡ ਤੇ ਅਰਮਾਨ ਡਰਾਇੰਗ ਬਣਾਉਂਦਾ। ਆਉਂਦਿਆਂ ਹੀ ਮੈਨੂੰ ਕਾਰਡ ਦੇਣ ਲਈ ਲੜਦੇ। ਮੈਂ ਚਾਹ ਰੱਖ ਉਹਨਾਂ ਨੂੰ ਖਾਣ ਲਈ ਸਨੈਕ ਦਿੱਤੇ। ਚਾਹ ਪੀਂਦੀ ਮੈਂ ਫੋਨ 'ਚੋਂ ਛੋਟੀ ਵੱਲੋਂ ਭੇਜੀਆਂ ਵੀਡੀਓ ਦੇਖਣ ਲੱਗੀ। ਵੈਨਕੂਵਰ, ਟੋਰਾਂਟੋ, ਕੈਲਗਰੀ ਲੋਕ ਗਰੋਸਰੀ ਪਿੱਛੇ ਕਿਵੇਂ ਲੜ ਰਹੇ ਸਨ। ਸਾਰਿਆਂ ਨੂੰ ਆਪੋ ਧਾਪੀ ਪਈ ਹੋਈ ਸੀ। ਕੀ ਇਹ ਬਾਬੇ ਨਾਨਕ ਦੇ ਸਿੱਖ ਨੇ? ਸਟੋਰਾਂ ਵਾਲਿਆਂ ਦੀ ਮਾਨਸਿਕਤਾ ਬਾਰੇ ਸੋਚਦਿਆਂ ਵੀ ਦੁੱਖ ਹੋਣ ਲੱਗਿਆ। ਮੇਰਾ ਖਿਆਲ ਮਨਜੀਤ ਵੱਲ ਚਲਾ ਗਿਆ। ਉਹ ਪਿਛਲੇ ਕਈ ਦਿਨਾਂ ਤੋਂ ਕੰਮ ਤੇ ਨਹੀਂ ਸੀ ਆਈ। ਉਸ ਨੇ ਸਿਕ ਲੀਵ ਲਈ ਹੋਈ ਸੀ। ਫੋਨ ਚੁੱਕਦਿਆਂ ਹੀ ਉਸ ਦੀ ਢਿੱਲੀ ਜਿਹੀ ਆਵਾਜ਼ ਵਿੱਚ ਹੈਲੋ ਸੁਣਾਈ ਦਿੱਤੀ। ਕੀ ਹੋਇਆ, ਕੰਮ ਤੇ ਕਿਉਂ ਨਹੀਂ ਆਉਂਦੀ? ਕੀ ਦੱਸਾਂ ਭੈਣੇ, ਚੌਥੇ ਜਦੋਂ ਕੰਮ ਤੋਂ ਆਈ ਤਾਂ ਮੈਨੂੰ ਲੱਗਿਆ ਜਿਵੇਂ ਮੈਨੂੰ ਬੁਖਾਰ ਹੋਵੇ। ਗਲਾ ਵੀ ਖਰਾਬ ਸੀ, ਸਿਰ ਵੀ ਭਾਰਾ ਭਾਰਾ ਸੀ। ਮੈਂ ਆਉਂਦੀ ਆਉਂਦੀ ਵਾਕ ਇਨ ਕਲੀਨਿਕ ਤੇ ਚਲੀ ਗਈ। ਮਸਾਂ ਵਾਰੀ ਆਈ। ਡਾਕਟਰ ਨੇ ਚੱਜ ਨਾਲ ਚੈੱਕ ਵੀ ਨਹੀਂ ਕੀਤਾ, ਕਹਿੰਦਾ ਆਮ ਫਲੂ ਹੈ। ਚਾਰ ਚਾਰ ਘੰਟੇ ਬਾਅਦ ਟੈਲੀਨੋਲ ਐਕਸਟਰਾ ਲੈਣੀ ਹੈ, ਠੀਕ ਹੋ ਜਾਓਗੇ। ਜੇ ਘਰ ਹੈਗੀ ਤਾਂ ਠੀਕ ਹੈ, ਨਹੀਂ ਤਾਂ ਓਵਰ ਦਾ ਕਾਊਂਟਰ ਮਿਲ ਜਾਂਦੀ ਹੈ। ਮੇਰੀ ਤਸੱਲੀ ਨਾ ਹੋਈ ਤਾਂ ਮੈਂ ਪੁੱਛ ਲਿਆ, ਡਾਕਟਰ ਸਾਹਿਬ, ਕਿਤੇ ਮੈਨੂੰ ਕਰੋਨਾ ਤਾਂ ਨਹੀਂ ਹੋ ਗਿਆ? ਹੱਸ ਕੇ ਕਹਿੰਦਾ, ਤੁਸੀਂ ਬਾਹਰ ਗਈ ਸੀ ਜਾਂ ਤੁਹਾਡਾ ਘਰ ਕੋਈ ਬਾਹਰੋਂ ਆਇਆ ਸੀ? ਮੇਰੇ ਨਾ ਕਹਿਣ 'ਤੇ ਬੋਲਿਆ, ਫਿਰ ਫਿਕਰ ਦੀ ਕੋਈ ਗੱਲ ਨਹੀਂ, ਠੀਕ ਹੋ ਜਾਓਗੇ। ਮੇਰੀ ਤਸੱਲੀ ਜਿਹੀ ਨਾ ਹੋਈ। ਆਉਂਦੀ ਆਉਂਦੀ ਅਰਜੈਂਟ ਕੇਅਰ ਵਿਕਟੋਰੀਆ ਹਸਪਤਾਲ ਚਲੀ ਗਈ। ਉੱਥੇ ਵੀ ਮਸਾਂ ਵਾਰੀ ਆਈ। ਉਹਨਾਂ ਨੇ ਵੀ ਟੈਲੀਨੋਲ ਖਾਣ ਲਈ ਘਰ ਭੇਜਤਾ। ਐਂ ਤੁਰਦਿਆਂ ਫਿਰਦਿਆਂ ਸ਼ਾਮ ਪੈ ਗਈ। ਘਰ ਆ ਮਾੜਾ ਮੋਟਾ ਖਾਧਾ। ਗੱਲ ਕੀ, ਕੁਝ ਖਾਣ ਨੂੰ ਦਿਲ ਹੀ ਨਾ ਕਰੇ। ਸਾਰੀ ਰਾਤ ਕਰੋਨਾ ਵਾਇਰਸ ਬਾਰੇ ਵੀਡੀਓ ਦੇਖਦੀ ਰਹੀ, ਕਿਵੇਂ ਚੀਨ ਦਾ ਬੁਰਾ ਹਾਲ ਸੀ। ਯੂਟਿਊਬ ਦੇ ਨੁਸਖਿਆਂ ਮੁਤਾਬਕ ਤਾਂ ਗਰਮ ਪਾਣੀ ਪੀਤਾ, ਕਾੜਾ ਵੀ ਪੀ ਲਿਆ, ਕੁਦਰਤੀ ਮਿਲ ਗਿਆ। ਪੰਜਾਬੀ ਸਟੋਰ ਤੋਂ ਲਿਆਂਦਾ ਸੀ ਕੁਝ ਦਿਨ ਪਹਿਲਾਂ ਹੀ, ਪਰ ਦਿਲ ਟਿਕੇ ਨਾ। ਫੇਰ ਟੈਲੀਨੋਲ ਖਾ ਥੋੜ੍ਹਾ ਬੈਟਰ ਫੀਲ ਹੋਇਆ। ਸਾਰੀ ਰਾਤ ਅੱਖਾਂ 'ਚ ਕੱਢੀ। ਸਵੇਰੇ ਚਾਹ ਪੀ ਸੈਵਨ ਓਕ ਹਸਪਤਾਲ ਚਲੀ ਗਈ। ਉੱਥੇ ਵੀ ਨਾ ਹੁਣ ਠੀਕ ਐ? ਮੈਂ ਗੱਲ ਵਿੱਚੋਂ ਟੋਕਣੀ ਚੰਗੀ ਸਮਝੀ। ਆਹੋ, ਹੁਣ ਪਹਿਲਾਂ ਨਾਲੋਂ ਬੈਟਰ ਫੀਲ ਕਰਦੀ ਹਾਂ। ਚੰਗਾ, ਆਪਣਾ ਖਿਆਲ ਰੱਖੀਂ, ਕਹਿ ਮੈਂ ਫੋਨ ਬੰਦ ਕਰਤਾ। ਲਿਵਿੰਗ ਰੂਮ ਵਿੱਚੋਂ ਫੇਰ ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਦੋਵੇਂ ਲੜ ਪਏ ਸੀ। ਕੋਲ ਗਈ ਤਾਂ ਰਵਨੀਤ ਰੋ ਰਹੀ ਸੀ। ਅਰਮਾਨ ਨੇ ਉਸ ਤੋਂ ਰਿਮੋਟ ਖੋਹ ਲਿਆ ਸੀ। ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਉਹ ਬੁੱਸ-ਬੁੱਸ ਕਰਨ ਲੱਗ ਪਿਆ। ਤੁਸੀਂ ਵੀ ਪਾਪਾ ਵਾਂਗ ਕਹੋਗੇ ਕਿ ਛੋਟੀਆਂ ਭੈਣਾਂ ਨਾਲ ਨਹੀਂ ਲੜੀਦਾ। ਜੇ ਇਹ ਛੋਟੀ ਹੈ ਤਾਂ ਇਹ ਘਰ ਦੀ ਬੌਸ ਆ, ਘਰ ਦੀ ਹਰ ਚੀਜ਼ ਇਹਦੀ ਆ, ਸਾਰਾ ਦਿਨ ਆਪਣੇ ਕੋਲ ਹੀ ਰਿਮੋਟ ਰੱਖਦੀ ਆ। ਨਹੀਂ ਪੁੱਤ, ਤੂੰ ਵੀ ਬੌਸ ਐ, ਇੱਦਾਂ ਕਿਉਂ ਸੋਚਦਾ? ਮੈਂ ਉਸ ਨੂੰ ਆਪਣੇ ਨਾਲ ਲਾ ਲਿਆ। ਰਵਨੀਤ ਦੇ ਰੋਣ ਦੀ ਆਵਾਜ਼ ਹੋਰ ਉੱਚੀ ਹੋ ਗਈ। ਮੈਂ ਦੋਹਾਂ ਨੂੰ ਆਪਣੇ ਕਲਾਵੇ 'ਚ ਲੈ ਲਿਆ। ਤੇਰੀ ਟੈਬਲੇਟ ਕਿੱਥੇ ਆ ਰਵਨੀਤ? ਚਾਰਜ ਨਹੀਂ ਮੰਮਾ। ਚਾਰਜ ਕਿਉਂ ਨਹੀਂ ਕੀਤਾ? ਚੱਲ ਲੈ ਕੇ ਆ, ਚਾਰਜ ਲਾਈਏ। ਮੈਂ ਉਸ ਦਾ ਟੈਬਲੇਟ ਚਾਰਜ ਲਾ ਆਪਣਾ ਫੋਨ ਉਸ ਨੂੰ ਦੇ ਦਿੱਤਾ। ਉਹ ਵੀਡੀਓ ਦੇਖਣ ਲੱਗ ਪਈ। ਅਰਮਾਨ ਟੀ ਵੀ ਦੇਖਣ ਲੱਗ ਪਿਆ। ਮੈਂ ਧੋਣ ਵਾਲੇ ਕੱਪੜੇ ਮਸ਼ੀਨ 'ਚ ਪਾ ਕਿਚਨ ਵਿੱਚ ਕੰਮ ਕਰਨ ਲੱਗੀ। ਮੈਨੂੰ ਲੱਗਿਆ ਕਿ ਕਿਸ ਦਾ ਫੋਨ ਆਇਆ। ਇੰਨੇ ਨੂੰ ਘਰ ਵਾਲੇ ਫੋਨ 'ਤੇ ਬੈਲ ਵੱਜ ਪਈ। ਮੈਂ ਫੋਨ ਚੁੱਕਿਆ, ਜਿੰਦਰ ਦਾ ਸੀ। ਸਤਿ ਸ਼੍ਰੀ ਅਕਾਲ ਬੁਲਾਉਣ ਉਪਰੰਤ ਕਹਿੰਦੀ, ਭਾਬੀ ਤੁਹਾਡਾ ਫੋਨ ਕਿੱਥੇ ਹੈ? ਮੈਂ ਕਿੰਨੀ ਵਾਰ ਫੋਨ ਕੀਤਾ, ਤੁਸੀਂ ਕੱਟੀ ਜਾਂਦੇ। ਮੈਂ ਕਿਹਾ, ਸੌਰੀ ਜਿੰਦਰ, ਉਹ ਤਾਂ ਰਵਨੀਤ ਕੋਲ ਹੈ। ਅੱਛਾ, ਤਾਂ ਹੀ ਉਹ ਕੱਟੀ ਜਾਂਦਾ ਸੀ। ਮੈਂ ਵੀ ਸੋਚਿਆ ਕਿ ਭਾਬੀ ਮੇਰਾ ਫੋਨ ਕਿਉਂ ਕੱਟੀ ਜਾਂਦੀ ਆ। ਇਹ ਤਾਂ ਇੱਦਾਂ ਹੀ ਕਰਦੇ ਨੇ, ਕਈ ਵਾਰੀ ਮੈਨੂੰ ਕਈ ਰਿਸ਼ਤੇਦਾਰਾਂ ਨੇ ਕਿਹਾ। ਹੋਰ ਤੂੰ ਸੁਣਾ, ਸੁੱਖਾ ਤੇ ਹੈਰੀ ਕਿਵੇਂ ਆ? ਸੁੱਖਾ ਟੋਰਾਂਟੋ ਲੋਡ ਲੈ ਕੇ ਗਿਆ, ਅੱਜ ਆਉਣਾ। ਹੈਰੀ ਅੰਦਰ ਰੁੱਸਿਆ ਬੈਠਾ। ਹੈਂ, ਕੀ ਹੋਇਆ? ਉਹ ਕਾਹਤੋਂ ਰੁੱਸਿਆ ਬੈਠਾ? ਉਹ ਤਾਂ ਬਹੁਤ ਸਾਊ ਮੁੰਡਾ। ਕੀ ਦੱਸਾਂ ਭਾਬੀ, ਦੁਪਹਿਰੇ ਸਕੂਲੋਂ ਆਇਆ, ਕਹਿੰਦਾ ਮੰਮਾ ਮੈਂ ਆਪਣੇ ਦੋਸਤਾਂ ਦੇ ਘਰ ਜਾ ਸਕਦਾ। ਮੈਂ ਸੋਚਿਆ ਕੋਈ ਪ੍ਰੋਜੈਕਟ ਹੋਣਾ ਸਾਂਝਾ ਜਾਂ ਹੋਮਵਰਕ ਕਰਨ ਜਾਣਾ ਹੋਣਾ। ਮੈਂ ਕਿਹਾ ਕੋਈ ਨਾ ਪੁੱਤ, ਜਾ ਸਕਦਾ। ਅਚਾਨਕ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਪੁੱਤ ਕਿਹੜੇ ਫਰੈਂਡ ਦੇ ਘਰ ਜਾਣਾ? ਕਹਿੰਦਾ ਜੈਂਗ ਦੇ।
ਮੇਰੇ ਮੂੰਹੋਂ ਨਿਕਲ ਗਿਆ, ਉਹ ਚੀਨ ਤੋਂ ਤਾਂ ਨਹੀਂ? ਕਹਿੰਦਾ, ਹਾਂ, ਫਿਰ ਕੀ ਹੋਇਆ? ਮੈਂ ਕਿਹਾ, ਅਸੀਂ ਨਹੀਂ ਜਾਣਾ। ਇੰਨੀ ਗੱਲ ਤੋਂ ਹੀ ਮੇਰੇ ਨਾਲ ਲੜ ਪਿਆ। ਕਹਿੰਦਾ, ਤੁਸੀਂ ਇੰਡੀਅਨ ਲੋਕ ਰੇਸਿਸਟ ਬਹੁਤ ਹੋ, ਜਦੋਂ ਤੁਹਾਡੇ ਨਾਲ ਗੋਰੇ ਫਰਕ ਕਰਦੇ ਤੁਸੀਂ ਬਹੁਤ ਰੌਲਾ ਪਾਉਂਦੇ ਹੋ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ। ਉਦੋਂ ਦਾ ਅੰਦਰ ਬੈਠਾ, ਮਨਾਉਣ ਵੀ ਗਈ ਸੀ, ਮੰਨਿਆ ਹੀ ਨਹੀਂ। ਮੈਂ ਕੀ ਕਰਾਂ ਭਾਬੀ, ਇੱਕ ਇਹਨਾਂ ਦਾ ਫਿਕਰ ਲੱਗਾ ਹੋਇਆ, ਟਰੱਕ ਲੈ ਕੇ ਟੋਰਾਂਟੋ ਜਾਂਦੇ ਨੇ, ਇੱਥੇ ਵੀ ਆਪਣੀ ਕਰੋਨੇ ਦੇ ਬਹੁਤ ਕੇਸ ਵੱਧ ਰਹੇ ਨੇ। ਉਸਨੇ ਇੱਕ ਵਾਰ ਵਿੱਚ ਹੀ ਸਾਰਾ ਗੁੱਭ ਗੁਆਟ ਕੱਢ ਮਾਰਿਆ। ਜਾ ਲੈਣ ਦੇਣਾ ਸੀ ਜਿੰਦਰ, ਜੈਂਗ ਦਾ ਇੱਥੇ ਹੀ ਰਹਿੰਦਾ, ਉਹ ਕਿਹੜਾ ਚੀਨ ਗਿਆ? ਕੀ ਪਤਾ ਭਾਬੀ ਉਹਨਾਂ ਦੇ ਘਰ ਕੋਈ ਚੀਨ ਤੋਂ ਆਇਆ ਹੋਵੇ, ਮੈਨੂੰ ਤਾਂ ਡਰ ਲੱਗਦਾ, ਲਾ ਪਾ ਕੇ ਇਹੀ ਤਾਂ ਹੈ ਮੇਰੇ ਕੋਲ। ਮੈਂ ਕਦੀ ਟੀਵੀ ਦੇਖੀ ਜਾਂਦੀ, ਕਦੀ ਫੋਨ ਦੇਖੀ ਜਾਂਦੀ। ਸੋਚਿਆ ਭਾਬੀ ਨੂੰ ਹੀ ਫੋਨ ਕਰ ਲਾਂ, ਮਨ ਹੋਦਰੇ ਪੈ ਜੂ, ਨਾਲੇ ਤੁਹਾਡੀ ਖਬਰਸਾਰ ਪੁੱਛ ਲਾਂ। ਚੰਗਾ ਜਿੰਦਰ, ਤੂੰ ਮੁੰਡੇ ਨੂੰ ਮਨਾ ਲੈ, ਬਹੁਤ ਚਿਰ ਬੱਚੇ ਨੂੰ ਗੁੱਸੇ ਨਹੀਂ ਰਹਿਣ ਦੇਣਾ। ਚੰਗਾ ਕਹਿ ਮੈਂ ਕੱਪੜਿਆਂ ਦਾ ਲੋਡ ਕੱਢ ਡਰਾਇਰ ਵਿੱਚ ਪਾ ਇੱਕ ਹੋਰ ਲੋਡ ਧੋਣ ਲਈ ਪਾਤਾ। ਮੈਂ ਸੋਫੇ 'ਤੇ ਬੈਠਣ ਲੱਗੀ ਤਾਂ ਰਵਨੀਤ ਮੇਰੀ ਗੋਦੀ ਵਿੱਚ ਟੈਬਲੇਟ ਲੈ ਕੇ ਬੈਠ ਗਈ। ਮੈਂ ਅਰਮਾਨ ਤੋਂ ਰਿਮੋਟ ਲੈ ਟੀਵੀ ਵੱਲ ਦੇਖਣ ਲੱਗੀ। ਜ਼ੀ ਟੀਵੀ 'ਤੇ ਨਮਸਤੇ ਟਰੰਪ ਦਿਖਾਇਆ ਜਾ ਰਿਹਾ ਸੀ। ਐਂਕਰ ਤਿੰਗ ਰਿਹਾ ਸੀ ਜਿਵੇਂ ਟਰੰਪ ਦੇ ਆਉਣ ਨਾਲ ਇੰਡੀਆ ਦੇ ਸਾਰੇ ਧੋਣੇ ਧੋਤੇ ਜਾਣਗੇ। ਮੈਂ ਸੋਚ ਰਹੀ ਸੀ, ਇਹਨਾਂ ਦੋਹਾਂ ਮਸਖਰਿਆਂ ਨੂੰ ਕੋਈ ਫਰਕ ਨਹੀਂ ਕਿ ਦੁਨੀਆ 'ਤੇ ਕੀ ਹੋ ਰਿਹਾ ਹੈ। ਮੈਂ ਚੈਨਲ ਚੇਂਜ ਕਰ ਦਿੱਤਾ। ਉੱਥੇ ਪ੍ਰੋਗਰਾਮ ਚੱਲ ਰਿਹਾ ਸੀ ਕਿ ਕਿਵੇਂ ਟਰੰਪ ਦੇ ਆਉਣ 'ਤੇ ਮੋਦੀ ਨੇ ਵੱਡੀ ਸਾਰੀ ਦੀਵਾਰ ਬਣਾ ਕੇ ਸਾਰੀਆਂ ਝੁੱਗੀਆਂ ਝੌਂਪੜੀਆਂ ਲੁਕਾ ਦਿੱਤੀਆਂ। ਦੇਸ਼ ਦਾ ਕਿੰਨਾ ਪੈਸਾ ਟਰੰਪ ਦੀ ਫੇਰੀ 'ਤੇ ਖਰਚ ਆਵੇਗਾ, ਜਿਸ ਨਾਲ ਦੇਸ਼ ਦੇ ਬਹੁਤ ਸਾਰੇ ਲੋਕਾਂ ਲਈ ਰੁਜ਼ਗਾਰ ਅਤੇ ਹੋਰ ਲੋੜਾਂ ਪੂਰੀਆਂ ਕੀਤੀਆਂ ਜਾ ਸਕਦੀਆਂ। ਮੈਂ ਅੱਜ ਕੱਲ੍ਹ ਇਹੋ ਚੈਨਲ ਖਾਸ ਕਰਕੇ ਪ੍ਰਾਈਮ ਟਾਈਮ ਹੀ ਦੇਖਦੀ ਹਾਂ। ਬਾਕੀ ਚੈਨਲਾਂ ਵਾਲੇ ਤਾਂ ਸੱਤਾ ਧਿਰ ਦੀ ਦਲਾਲੀ ਕਰਦੇ ਮਸਖਰੇ ਜਾਪਦੇ ਨੇ। ਮੈਂ ਟਾਈਮ ਦੇਖ ਬੱਚਿਆਂ ਲਈ ਖਾਣਾ ਬਣਾਇਆ, ਤਿੰਨਾਂ ਨੇ ਖਾਧਾ। ਭਾਂਡੇ ਮਸ਼ੀਨ 'ਚ ਪਾ, ਰਸੋਈ ਸਾਫ਼ ਕਰ, ਦੁੱਧ ਨੂੰ ਵੀ ਜਾਗ ਲਾਤਾ। ਹਫ਼ਤੇ ਭਰ ਦੇ ਕੰਮ ਨਿਬੇੜ, ਲਾਂਡਰੀ 'ਚੋਂ ਕੱਪੜੇ ਲਿਆ ਬੈੱਡ 'ਤੇ ਸੁੱਟ ਤੇ। ਅਰਮਾਨ ਨੂੰ ਕਿਤਾਬ ਪੜ੍ਹਨ ਲਾਤਾ, ਉਹ ਹਰ ਰੋਜ਼ ਸੌਣ ਲੱਗਿਆਂ ਕਿਤਾਬ ਪੜ੍ਹਦਾ। ਮੈਂ ਬੱਚਿਆਂ ਨਾਲ ਹੀ ਬੈੱਡ 'ਤੇ ਪੈ ਗਈ। ਪ੍ਰਦੀਪ ਨੇ ਗਿਆਰਾਂ ਵਜੇ ਕੰਮ ਖਤਮ ਕਰਕੇ ਬਾਰਾਂ ਵਜੇ ਘਰ ਪਹੁੰਚਣਾ ਸੀ। ਅਸੀਂ ਤਾਂ ਉਹਨਾਂ ਦੇ ਆਉਣ ਤੱਕ ਅੱਧੀ ਨੀਂਦ ਕੱਢ ਲੈਂਦੇ ਹਾਂ। ਕਈ ਵਾਰੀ ਬੱਚੇ ਫਰਾਈਡੇ ਮੂਵੀ ਨਾਈਟ ਲੈਣ ਲਈ ਜਿੱਦ ਕਰਦੇ। ਜੇ ਮੇਰਾ ਵੀਕਐਂਡ ਫਰੀ ਹੋਵੇ ਤਾਂ ਮੈਂ ਮੰਨ ਜਾਂਦੀ ਹਾਂ। ਇਹ ਪ੍ਰਦੀਪ ਦੇ ਆਉਣ ਤੱਕ ਮੂਵੀ ਦੇਖਦੇ ਅਤੇ ਉਹਦੇ ਆਉਣ 'ਤੇ ਸੌਣ ਦੀ ਐਕਟਿੰਗ ਕਰਦੇ ਆ। ਅਗਲੇ ਦਿਨ ਕਾਸਕੋ ਗਈ ਤਾਂ ਬਹੁਤ ਲੰਬੀ ਲਾਈਨ ਸੀ। ਮਸਾਂ ਵਾਰੀ ਆਈ। ਕੁਝ ਸਮਾਨ ਮਿਲਿਆ ਹੀ ਨਹੀਂ। ਸੁਪਰ ਸਟੋਰ 'ਚ ਵੀ ਇਹੀ ਹਾਲ ਸੀ। ਸਾਰੀਆਂ ਆਈਲਾਂ ਲਗਭਗ ਖਾਲੀ ਸੀ। ਚਾਈਨੀ ਲੋਕਾਂ ਨੇ ਮਾਸਕ ਪਾਏ ਹੋਏ ਸਨ।
ਲੋਕ ਉਹਨਾਂ ਵੱਲ ਦੇਖ ਨੱਕ ਬੁੱਲ੍ਹ ਕੱਢ ਰਹੇ ਸਨ। ਜੇ ਉਹ ਕਿਸੇ ਚੀਜ਼ ਨੂੰ ਹੱਥ ਲਾਉਂਦੇ, ਲੋਕੀ ਇੱਦਾਂ ਕਰਦੇ ਜਿਵੇਂ ਭਿੱਟ ਗਈ ਹੋਵੇ। ਬਿੱਲ ਕਰਾਉਣ ਵੇਲੇ ਵੀ ਲਾਈਨ ਦੁੱਧ ਦੇ ਖਾਨਿਆਂ ਤੱਕ ਲੱਗੀ ਹੋਈ ਸੀ। ਜਦੋਂ ਕੋਈ ਚੀਨਾ ਲਾਈਨ ਵਿੱਚ ਲੱਗਦਾ ਤਾਂ ਲੋਕੀ ਇੱਦਾਂ ਦੇਖਦੇ ਜਿਵੇਂ ਕਿਸੇ ਹੋਰ ਹੀ ਦੁਨੀਆ ਤੋਂ ਆਇਆ ਹੋਵੇ। ਸਰੀ ਤਾਂ ਸੁਣਿਆ ਇੱਕ ਬਜ਼ੁਰਗ ਜੋੜੇ ਨੂੰ ਸਟੋਰ 'ਚੋਂ ਧੱਕਾ ਦੇ ਕੇ ਬਾਹਰ ਸੁੱਟਤਾ। ਓਹੋ! ਬਿੱਲ ਕਰਦੀ ਇੱਕ ਗੋਰੀ ਕੁੜੀ ਦੂਜਿਆਂ ਨੂੰ ਚੀਨਿਆਂ ਵੱਲ ਦੇਖ ਕੇ ਇਸ਼ਾਰੇ ਕਰਦੀ। ਮੇਰੇ ਵਾਲੀ ਲਾਈਨ 'ਚ ਪੰਜਾਬਣ ਕੁੜੀ ਸੀ। ਹਰ ਹਫ਼ਤੇ ਇੱਥੋਂ ਗਰੋਸਰੀ ਕਰਦੀ ਹੋਣ ਕਰਕੇ ਮੈਨੂੰ ਜਾਣਦੀ ਸੀ। ਮੈਨੂੰ ਸੁਣਾ ਕੇ ਪੰਜਾਬੀ 'ਚ ਕਹਿੰਦੀ, ਇਹਨਾਂ ਨੂੰ ਅੱਤ ਆਈ ਪਈ ਐ, ਇਹਨਾਂ ਤੋਂ ਘਰ ਨਹੀਂ ਬਹਿ ਹੁੰਦਾ। ਕੋਈ ਨਾ, ਇਹਨਾਂ ਨੂੰ ਵੀ ਸਮਾਨ ਦੀ ਲੋੜ ਹੈ। ਮੈਨੂੰ ਉਸ ਦਾ ਇਸ ਤਰ੍ਹਾਂ ਕਰਨਾ ਚੰਗਾ ਨਾ ਲੱਗਿਆ। ਦਿਲ ਕੀਤਾ ਕਿ ਇਹਦੀ ਮੈਨੇਜਰ ਨੂੰ ਸ਼ਿਕਾਇਤ ਲਾਈ ਜਾਵੇ, ਪਰ ਮਨ ਸਮਝਾ ਲਿਆ। ਪੰਜਾਬੀਆਂ ਦੇ ਜਾਣਾ ਬਹੁਤ ਜ਼ਰੂਰੀ ਸੀ। ਆਟਾ, ਬੇਸਣ, ਸਬਜ਼ੀਆਂ ਤੇ ਹਰੀਆਂ ਮਿਰਚਾਂ ਲੈਣੀਆਂ ਸੀ। ਉੱਥੇ ਕੀਮਤਾਂ ਅਸਮਾਨੀ ਛੂਹ ਰਹੀਆਂ ਸਨ। ਪਰ ਕੀ ਕੀਤਾ ਜਾਵੇ, ਲਏ ਬਿਨਾਂ ਸਰਦਾ ਵੀ ਨਹੀਂ। ਸਟੋਰ ਤੋਂ ਚੱਲਣ ਲੱਗੀ ਨੇ ਮੈਂ ਫੋਨ ਕਰਤਾ। ਲੰਚ ਪ੍ਰਦੀਪ ਨੇ ਬਣਾ ਲਿਆ। ਉਸਨੇ ਕੈਨੇਡਾ ਆ ਕੇ ਰਸੋਈ ਦਾ ਸਾਰਾ ਕੰਮ ਸਿੱਖ ਲਿਆ ਸੀ। ਕਈ ਚੀਜ਼ਾਂ ਤਾਂ ਉਹ ਮੇਰੇ ਤੋਂ ਵੀ ਸਵਾਦ ਬਣਾਉਂਦਾ। ਚਾਹ ਪੀ ਹਟੀ ਤਾਂ ਪ੍ਰਦੀਪ ਨੇ ਨਹੋਰਾ ਜਿਹਾ, ਸੋਚਿਆ ਸੀ ਕਿ ਅੱਜ ਛੁੱਟੀ ਆ, ਸਪੈਸ਼ਲ ਲੰਚ ਮਿਲੇਗਾ, ਪਰ ਕੋਈ ਨਾ, ਤੁਹਾਨੂੰ ਤਾਂ ਪਤਾ ਹੀ ਹੈ ਕਿ ਗਰੋਸਰੀ ਕਿੰਨੀ ਔਖੀ ਆ ਕਰਨੀ ਇੰਨੀ ਦਿਨੀਂ, ਕਹਿ ਮੈਂ ਆਪਣੀ ਮਜਬੂਰੀ ਦੱਸੀ। ਕੋਈ ਨਾ, ਅੱਜ ਡਿਨਰ ਸਪੈਸ਼ਲ ਬਣਾ ਦਿਆਂਗੀ। ਗਰੋਸਰੀ ਸਾਫ਼ ਕਰ ਟਕਾ ਮੈਂ ਬੱਚਿਆਂ ਨੂੰ ਬਾਹਰ ਲੈ ਜਾਣ ਲੱਗੀ। ਹੁਣ ਕਿੱਥੇ? ਪ੍ਰਦੀਪ ਨੇ ਸਵਾਲ ਕਰ ਦਿੱਤਾ ਸੀ। ਮੈਂ ਕ੍ਰਿਸਟੀ ਕੋਲੋਂ ਲਈ ਅਪਾਇੰਟਮੈਂਟ ਬਾਰੇ ਦੱਸਿਆ ਤਾਂ ਉਹਦਾ ਮੂੰਹ ਉਤਰ ਗਿਆ। ਉਹਦੇ ਕੋਲ ਵਾਲ ਕਟਾਉਣ ਜਾਣਾ ਜ਼ਰੂਰੀ ਹੈ? ਉਹਨੇ ਮਲਮੀ ਜਿਹੀ ਜੀਭ ਨਾਲ ਆਖਿਆ। ਕਿਉਂ, ਕੀ ਹੋਇਆ? ਅਸੀਂ ਤਾਂ ਜਦੋਂ ਦੇ ਇੱਥੇ ਮੂਵ ਹੋਏ ਹਾਂ, ਪਿਛਲੇ ਕਈ ਸਾਲਾਂ ਤੋਂ ਉਹਦੇ ਕੋਲ ਹੀ ਜਾਂਦੇ ਹਾਂ। ਜਦੋਂ ਲੋੜ ਹੋਵੇ ਕੰਮ ਕਰ ਦਿੰਦੀ ਹੈ। ਕਈ ਵਾਰੀ ਤਾਂ ਅਪਾਇੰਟਮੈਂਟ ਤੋਂ ਬਿਨਾਂ ਵੀ ਟਾਈਮ ਐਡਜਸਟ ਕਰਕੇ ਵਾਲ ਕੱਟ ਦਿੰਦੀ ਹੈ। ਰਵਨੀਤ ਤੇ ਅਰਮਾਨ ਨੂੰ ਵੀ ਬਹੁਤ ਪਿਆਰ ਕਰਦੀ ਹੈ। ਚਾਕਲੇਟ ਕੈਂਡੀਆਂ ਲਿਆ ਕੇ ਰੱਖਦੀ ਹੈ ਬੱਚਿਆਂ ਲਈ। ਕਈ ਵਾਰੀ ਪਾਰਟੀ 'ਤੇ ਜਾਣਾ ਹੋਵੇ, ਫ੍ਰੀ ਸਟਾਈਲ ਕਰ ਦਿੰਦੀ ਹੈ। ਜ਼ੋਰ ਦੇਣ 'ਤੇ ਪੈਸੇ ਵੀ ਨਹੀਂ ਲੈਂਦੀ। ਉਹਦੀਆਂ ਚੰਗਿਆਈਆਂ ਸੁਣ ਕੇ ਪ੍ਰਦੀਪ ਕੁਝ ਨਾ ਬੋਲਿਆ। ਮੈਂ ਉਸ ਦੀ ਅੰਦਰਲੀ ਭਾਵਨਾ ਸਮਝ ਤਾਂ ਗਈ, ਪਰ ਬਿਨਾਂ ਬੋਲਿਆਂ ਬੱਚਿਆਂ ਨੂੰ ਨਾਲ ਲੈ ਕੇ ਬਾਹਰ ਨਿਕਲ ਗਈ। ਅਜੇ ਘਰੋਂ ਬਾਹਰ ਨਿਕਲੀ ਸੀ, ਗੁਆਂਢਣ ਮਿਸਿਜ ਰੰਧਾਵਾ ਮਿਲ ਪਈ। ਭੈਣ ਜੀ, ਬੱਚਿਆਂ ਨੂੰ ਲੈ ਕੇ ਕਿੱਧਰ ਦੀ ਤਿਆਰੀ? ਇੰਨੇ ਨੂੰ ਭੰਡਾਲ ਆਂਟੀ ਵੀ ਖਾਲੀ ਹੋਏ ਗਾਰਬੇਜ ਵਾਲੇ ਢੋਲ ਚੁੱਕਣ ਦੇ ਬਹਾਨੇ ਸਾਡੇ ਕੋਲ ਆ ਗਈ। ਕ੍ਰਿਸਟੀ ਕੋਲ ਜਾ ਰਹੇ ਹਾਂ, ਬੱਚਿਆਂ ਦੇ ਵਾਲ ਕਟਾਉਣੇ ਨੇ। ਕ੍ਰਿਸਟੀ? ਉਸ ਚੀਨਣ ਕੋਲੋਂ? ਦੋਹਾਂ ਦੇ ਮੂੰਹ ਇਕੱਠੇ ਖੁੱਲ੍ਹੇ। ਭੈਣ, ਕਮਲੀ ਤਾਂ ਨਹੀਂ ਹੋ ਗਈ? ਇਹਨਾਂ ਚੀਨਿਆਂ ਕਰਕੇ ਤਾਂ ਦੁਨੀਆ ਖਾਤਮੇ ਤੇ ਆਈ ਪਈ। ਸਾਰੇ ਆਂਹਦੇ ਕਰੋਨਾ ਦੀ ਮਹਾਮਾਰੀ ਦੁਨੀਆ ਨੂੰ ਖਤਮ ਕਰਨ ਵਾਸਤੇ ਚੀਨਿਆਂ ਨੇ ਛੱਡੀ ਹੈ। ਉਹਨਾਂ ਨੇ ਵੀ ਸ਼ਾਇਦ ਮੈਨੂੰ ਚੀਨਣ ਦੇ ਘਰੋਂ ਆਉਂਦੇ ਦੇਖ ਲਿਆ ਸੀ। ਆਉਂਦਿਆਂ ਹੀ, ਤੁਸੀਂ ਇਹਦੇ ਵਾਲ ਕਟਵਾ ਕੇ ਆਏ? ਤੁਹਾਨੂੰ ਨਹੀਂ ਪਤਾ ਕਰੋਨਾ ਕਿੰਨਾ ਫੈਲਿਆ ਹੋਇਆ?
ਇਹ ਚੀਨਿਆਂ ਕਰਕੇ। ਸਿੱਧੂ ਆਂਟੀ ਵੀ ਸਾਨੂੰ ਦੇਖ ਪੈਰ ਮਲਦੀ ਮਲਦੀ ਸਾਡੇ ਕੋਲ ਆ ਕਹਿੰਦੀ, ਇਹ ਬਿਮਾਰੀ ਚੀਨਿਆਂ ਨੇ ਛੱਡੀ ਐ ਦੁਨੀਆ ਨੂੰ ਖਤਮ ਕਰਨ ਲਈ। ਕ੍ਰਿਸਟੀ ਤਾਂ ਇੱਥੇ ਰਹਿੰਦੀ ਨਾ ਸਾਡੇ ਗੁਆਂਢ 'ਚ, ਨਾ ਚੀਨ ਗਈ, ਨਾ ਹੀ ਕੋਈ ਚੀਨ ਤੋਂ ਇਹਦੇ ਘਰ ਆਇਆ, ਨਾ ਹੀ ਇਹ ਕਿਸੇ ਨੂੰ ਆਪਦੇ ਘਰ ਵਾੜੇਗੀ, ਕਿਉਂਕਿ ਇਹਨੂੰ ਵੀ ਜਾਨ ਪਿਆਰੀ ਐ। ਇਹ ਕਿਵੇਂ ਦੋਸ਼ੀ ਹੋਈ? ਹੈ ਤਾਂ ਚੀਨਣ ਹੀ, ਮਿਸਿਜ਼ ਰੰਧਾਵਾ ਫਟਕ ਦੇਣੇ ਬੋਲੀ। ਸਪੈਨਿਸ਼ ਫਲੂ ਸਪੇਨ ਤੋਂ ਸ਼ੁਰੂ ਹੋਇਆ, ਇਸ ਲਈ ਸਾਰੇ ਸਪੇਨ ਵਾਸੀ ਦੋਸ਼ੀ ਨੇ। ਏਡਜ਼ ਅਮਰੀਕਾ ਚੋਂ ਸਾਰੀ ਦੁਨੀਆ 'ਚ ਫੈਲੀ ਹੈ, ਸਾਰੇ ਅਮਰੀਕਨ ਕਸੂਰਵਾਰ ਹੋ ਗਏ। ਨਾਈਨ ਇਲੈਵਨ ਹੋਇਆ ਤਾਂ ਮੁਸਲਮਾਨਾਂ ਤੇ ਹਮਲੇ ਹੋਏ, ਕੀ ਸਾਰੇ ਮੁਸਲਮਾਨ ਦੋਸ਼ੀ ਨੇ? ਜਦੋਂ ਏਅਰ ਇੰਡੀਆ ਬੰਬ ਕੇਸ ਹੋਇਆ, ਉਸ ਸਮੇਂ ਰੇਸਿਸਟ ਗੋਰੇ ਸਿੱਖਾਂ ਨੂੰ ਅੱਤਵਾਦੀ ਕਹਿੰਦੇ ਸੀ, ਕੀ ਆਪਾਂ ਸਾਰੇ ਸਿੱਖ ਅੱਤਵਾਦੀ ਹਾਂ? ਜੇ ਨਹੀਂ ਤਾਂ ਸਾਰੇ ਚੀਨੇ ਕਿਵੇਂ ਦੋਸ਼ੀ ਹੋ ਗਏ? ਤੁਹਾਡੀ ਇਹ ਸੋਚ ਨਫ਼ਰਤ ਦੀਆਂ ਵੀਡੀਓ ਦੇਖ ਦੇਖ ਬਣੀ ਹੈ। ਮੈਂ ਭਰੀ ਪੀਤੀ ਪਈ ਸੀ। ਬੱਚੇ ਮੇਰੇ ਮੂੰਹ ਵੱਲ ਦੇਖ ਰਹੇ ਸਨ। ਮੈਂ ਕਦੇ ਗੁੱਸੇ 'ਚ ਨਹੀਂ ਆਉਂਦੀ, ਪਰ ਹੁਣ ਆ ਗਈ ਸਾਂ। ਮੈਂ ਬੱਚਿਆਂ ਨੂੰ ਲੈ ਕੇ ਕਾਹਲੀ ਕਾਹਲੀ ਕ੍ਰਿਸਟੀ ਦੇ ਘਰ ਵੱਲ ਚੱਲ ਪਈ ਸਾਂ। ਮੈਂ ਬੈਲ ਮਾਰੀ ਤਾਂ ਕ੍ਰਿਸਟੀ ਨੇ ਦਰਵਾਜ਼ਾ ਖੋਲ੍ਹਿਆ। ਉਹ ਕਿੰਨਾ ਚਿਰ ਦਰਵਾਜ਼ੇ 'ਚ ਖੜ੍ਹੀ ਸਾਨੂੰ ਹੈਰਾਨੀ ਨਾਲ ਵੇਖਦੀ ਰਹੀ। ਕ੍ਰਿਸਟੀ, ਇੰਜ ਕਿਉਂ ਵੇਖ ਰਹੀ ਐ? ਮੈਨੂੰ ਯਕੀਨ ਨਹੀਂ ਹੋ ਰਿਹਾ, ਮੈਂ ਤਾਂ ਸੋਚਿਆ ਤੁਸੀਂ ਨਹੀਂ ਆਵੋਗੇ। ਬੇਉਦਾ ਬੇਹੱਦ ਉਦਾਸ ਜਿਹੇ ਲਹਿਜੇ 'ਚੋਂ ਬੋਲੀ। ਕਿਉਂ ਨਹੀਂ ਸੀ ਆਉਣਾ? ਜੇ ਨਾ ਆਉਣਾ ਹੁੰਦਾ ਤਾਂ ਫੋਨ ਜ਼ਰੂਰ ਕਰਦੇ। ਕੋਈ ਵਿਰਲਾ ਟਾਵਾਂ ਹੀ ਆਉਂਦਾ ਹੈ, ਕੰਮ ਤੇ ਵੀ ਨਹੀਂ ਜਾਂਦੀ। ਕਿਉਂ, ਕੀ ਹੋਇਆ? ਕੰਮ ਤੇ ਕਿਉਂ ਨਹੀਂ ਜਾਂਦੀ? ਇੱਕ ਗੋਰੀ ਕੁੜੀ ਨੇ ਮੇਰੇ ਤੋਂ ਵਾਲ ਕਟਵਾਉਣ ਤੋਂ ਨਾਂਹ ਕਰਤੀ। ਸੈਲੂਨ ਮਾਲਕਣ ਨੇ ਮੈਨੂੰ ਕਿਹਾ ਕਿ ਤੂੰ ਉਦੋਂ ਤੱਕ ਘਰੇ ਹੀ ਰਹਿ ਜਦ ਤੱਕ ਮਾਹੌਲ ਠੀਕ ਨਹੀਂ ਹੋ ਜਾਂਦਾ। ਓਹ, ਵੈਰੀ ਸੈਡ। ਮੈਨੂੰ ਸਮਝ ਨਹੀਂ ਆ ਰਿਹਾ ਕਿ ਕੀ ਆਖਾਂ। ਪਤਾ ਨਹੀਂ ਕਿੰਨਾ ਚਿਰ ਲੱਗਣਾ ਨਾਰਮਲ ਹੋਣ ਲਈ। ਮੈਨੂੰ ਤਾਂ ਘਰ ਦੀ ਮੌਰਗੇਜ ਦਾ ਫਿਕਰ ਹੈ। ਹਸਬੈਂਡ ਦੀ ਫੈਕਟਰੀ 'ਚ ਵੀ ਮਾਹੌਲ ਠੀਕ ਨਹੀਂ, ਲੋਕ ਟੀਜ਼ ਕਰਦੇ ਨੇ, ਹੁਣ ਤਾਂ ਬਾਹਰ ਜਾਣਾ ਵੀ ਔਖਾ ਹੋਇਆ ਪਿਆ। ਕ੍ਰਿਸਟੀ ਦੀ ਆਵਾਜ਼ ਭਾਰੀ ਹੋ ਗਈ ਸੀ। ਇਹ ਤਾਂ ਬਹੁਤ ਦੁੱਖ ਵਾਲੀ ਗੱਲ ਹੈ। ਦੁੱਖ ਇਹ ਨਹੀਂ ਕਿ ਲੋਕ ਕੀ ਸੋਚਦੇ ਜਾਂ ਆਖਦੇ ਨੇ, ਪਰ ਇਹ ਤੋਂ ਵੱਧ ਕੁਝ ਦੁਖਦਾਈ ਹੋ ਰਿਹਾ ਹੈ। ਉਸਨੇ ਨੀਵੀਂ ਪਾ ਲਈ। ਕੀ? ਮੈਂ ਵਾਲਮਾਰਟ ਤੋਂ ਗਰੋਸਰੀ ਕਰਕੇ ਆ ਰਹੀ ਸੀ। ਬਿਲਕੁਲ ਇਸ ਬੱਚੇ ਦੀ ਉਮਰ ਦੇ ਬੱਚੇ ਕਰੋਨਾ ਕਰੋਨਾ ਕਰ ਮੇਰੇ ਤੇ ਬਾਜੇ ਕੱਸ ਰਹੇ ਸੀ ਤੇ ਉਹਨਾਂ ਦੇ ਮਾਪੇ ਹੱਸ ਰਹੇ ਸੀ। ਮੈਂ ਜਾਣਦੀ ਹਾਂ ਕਿ ਇੱਕ ਦਿਨ ਸਾਰਾ ਕੁਝ ਨਾਰਮਲ ਹੋ ਜੂ, ਪਰ ਮਾਸੂਮ ਬੱਚਿਆਂ ਦੇ ਮਨਾਂ ਤੇ ਸਾਡੇ ਪ੍ਰਤੀ ਉੱਕਰੀ ਨਫ਼ਰਤ ਕਦੇ ਖਤਮ ਹੋ ਸਕੇਗੀ? ਉਸ ਦੀਆਂ ਨਿੱਕੀਆਂ ਅੱਖਾਂ 'ਚੋਂ ਵੱਡੇ ਵੱਡੇ ਅੱਥਰੂ ਨਿਕਲ ਆਏ ਸਨ। ਉਸ ਦੇ ਇਸ ਸਵਾਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ।